ਰਾਮਾ ਮੰਡੀ ਜਲੰਧਰ ਦੇ ਵਿੱਚ ਵੱਡੀ ਕਾਰਵਾਈ ਪੁਲਿਸ ਦੇਖਣ ਨੂੰ ਸਾਹਮਣੇ। ਸੁੱਚੀ ਪਿੰਡ ਸ਼ਮਸ਼ਾਨ ਘਾਟ ਦੇ ਵਿੱਚ ਇਨਕਾਊਂਟਰ ਹੋ ਰਿਹਾ ਇਸ ਵੇਲੇ ਜੀ। ਸਿੱਧੀਆਂ ਤਸਵੀਰਾਂ। ਦੱਸਿਆ ਜਾ ਰਿਹਾ ਹੈ ਕਿ ਸੋਨੂ ਖੱਤਰੀ ਗੈਂਗ ਦੇ ਦੋ ਗੁਰਗੇ ਜੋ ਕਿ ਰਾਮਾ ਮੰਡੀ ਦੇ ਵਿੱਚ ਵੱਡੀ ਵਾਰਦਾਤ ਕਰਨ ਨੂੰ ਫਿਰਦੇ ਸੀ, ਪੁਲਿਸ ਨੂੰ ਇਤਲਾਹ ਮਿਲੀ ਸੀ, ਗੁਪਤ ਸੂਚਨਾ ਸੀ ਇਹਨਾਂ ਦੇ ਕੋਲ, ਟਰੈਪ ਲਗਾਇਆ ਗਿਆ ਪੁਲਿਸ ਵੱਲੋਂ। ਇਹਨਾਂ ਗੁਰਗਿਆਂ ਦੇ ਨਾਮ ਸੁਖਵਿੰਦਰ ਤੇ ਹਰਪ੍ਰੀਤ ਨਿਕਲ ਕੇ ਸਾਹਮਣੇ ਆਏ ਆ। ਕਈ ਮਾਮਲਿਆਂ ਦੇ ਵਿੱਚ ਲੋੜੀਂਦੇ ਸੀ ਪੁਲਿਸ ਨੂੰ ਜੀ, ਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਪੁਲਿਸ ਵਾਲਿਆਂ ਦੇ ਕਤਲ ਮਾਮਲਾ ਇਹਨਾਂ ਤੇ ਦਰਜ ਆ। ਪੁਲਿਸ ਨੇ ਟਰੈਪ ਲਗਾ ਕੇ ਇਹਨਾਂ ਨੂੰ ਅੱਜ ਸੁੱਚੀ ਪਿੰਡ ਦੇ ਲਾਗੇ ਆ ਕੇ ਘੇਰਾ ਪਾਇਆ। ਸ਼ਮਸ਼ਾਨ ਘਾਟ ਦੇ ਲਾਗੇ ਪਹੁੰਚ ਕੇ ਇਹਨਾਂ ਗੁਰਗਿਆਂ ਵੱਲੋਂ ਪੁਲਿਸ ਤੇ ਜੋ ਫਾਇਰ ਕੀਤੇ ਗਏ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਬਦਮਾਸ਼ਾਂ ਤੇ ਪੰਦਰਾਂ ਤੋਂ ਵੀਹ ਫਾਇਰ ਕੀਤੇ। ਸੋਨੂ ਖੱਤਰੀ ਗੈਂਗ ਦੇ ਦੋਨੋਂ ਜੋ ਗੁਰਗੇ ਸੀ, ਇਸ ਐਨਕਾਊਂਟਰ ਦੇ ਵਿੱਚ, ਇਸ ਗੋਲੀਬਾਰੀ ਦੇ ਵਿੱਚ ਜ਼ਖਮੀ ਹੋ ਗਏ ਤੇ ਦੋਨਾਂ ਨੂੰ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਭਰਤੀ ਕਰਵਾਇਆ ਗਿਆ ਜੀ, ਜੇਰੇ ਇਲਾਜ ਨੇ। ਤੇ ਬਾਕੀ ਜੋ ਜਾਣਕਾਰੀ ਆਪਾਂ ਪੁਲਿਸ ਦੀ ਜੋ ਬਿਆਨ ਹੈ ਸੁਣਦੇ ਹਾਂ ਜੀ। ਇਹ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਰਾਮਾ ਮੰਡੀ ਤੋਂ ਤੁਸੀਂ, ਸੁੱਚੀ ਪਿੰਡ ਤੋਂ, ਸ਼ਮਸ਼ਾਨ ਘਾਟ ਦੇ ਲਾਗੇ ਦੀਆਂ। ਔਰ ਸੁਣਦੇ ਹਾਂ ਪੁਲਿਸ ਵਾਲਿਆਂ ਦਾ ਕੀ ਕਹਿਣਾ ਇਸ ਤੇ।
ਇਨਫੋਰਮੇਸ਼ਨ ਸੀਗੀ, ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਅ, ਦੋ ਲੜਕੇ ਕੋਈ ਵਾਰਦਾਤ ਕਰਨ ਦੀ ਨੀਤ ਨਾਲ ਰਾਮਾ ਮੰਡੀ ਏਰੀਆ 'ਚ ਘੁੰਮ ਰਹੇ ਹੈ। ਸੋ ਉਸ ਤੇ ਅਸੀਂ ਆਪਣਾ ਟਰੈਪ ਲਗਾ ਕੇ ਇਹਨਾਂ ਤੇ ਆਪਣੀ ਇੰਟੈਲੀਜੈਂਸ ਡਿਵੈਲਪ ਕਰਕੇ, ਸੋ ਇਹ ਦੋਵੇਂ ਬੰਦੇ ਅਸੀਂ after brief encounter with the police apprehend ਕੀਤੇ। ਸੋ ਇਹਨਾਂ ਦੋਵਾਂ ਦੇ ਨਾਂ ਸੁਖਵਿੰਦਰ ਤੇ ਹਰਪ੍ਰੀਤ ਹੈ। ਇਹਨਾਂ ਇਹ ਆਲਰੇਡੀ ਜੇ ਐਂਡ ਕੇ ਦੇ ਵਿੱਚ ਜੋ ਇੱਕ ਸਬ ਇੰਸਪੈਕਟਰ ਦਾ ਮਰਡਰ ਕੇਸ ਹੋਇਆ ਸੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ, ਇਹ ਉਸ ਦੇ ਵਿੱਚ ਵਾਂਟਡ ਹੈ। ਇਹ ਤੋਂ ਇਲਾਵਾ ਸਾਨੂੰ ਪ੍ਰੀਲਿਮਿਨਰੀ ਜੋ ਹੁਣ ਤੱਕ ਪਤਾ ਲੱਗਿਆ, ਇੱਕ ਹੋਰ ਕੇਸ ਦਰਜ ਹੋਇਆ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਵਾਂਟਡ ਹੈ। ਸੋ ਇਹਦੇ ਵਿੱਚ ਸੁਖਵਿੰਦਰ ਸਿੰਘ ਜੋ ਹੈ, ਇਹ ਸੋਨੂ ਖੱਤਰੀ ਗੈਂਗ ਨਾਲ ਇਸ ਦੇ ਰਿਲੇਸ਼ਨ ਹੁਣ ਤੱਕ ਸਾਹਮਣੇ ਆਏ। ਬਾਕੀ ਦੀ ਪੁੱਛਗਿੱਛ ਅਜੇ ਜਾਰੀ ਹੈ, ਫਿਰ ਅਸੀਂ ਹੋਰ ਡਿਟੇਲਸ ਇਸ 'ਚ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਕਿਆ ਮੈਮ, ਪੁਲਿਸ ਦੇ ਨਾਲ ਆਮਨੇ ਸਾਹਮਣੇ ਫਾਇਰਿੰਗ ਵੀ ਹੋਈ ਹੈ?
ਜੀ, ਰਾਉਂਡਸ ਆਫ ਫਾਇਰਿੰਗ ਵੀ ਹੋਈ ਹੈ ਤੇ ਉਹਦੇ ਬਾਅਦ ਪੰਦਰਾਂ ਵੀਹ ਰਾਉਂਡ ਫਾਇਰ ਹੋਏ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਦੇ ਵਿੱਚ, ਹਾਂਜੀ, ਸੋ ਇਹਦੇ ਵਿੱਚ ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਔਨ ਹੈ।
ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਪੁਲਿਸ ਮੁਲਾਜ਼ਮ ਠੀਕ ਨੇ ਸਾਰੇ?
ਸੋ ਜੋ ਅੱਗੇ ਡਿਟੇਲਸ ਆਣਗੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਅੱਛਾ, ਵੈਪਨ ਵੈਪਨ ਵਗੈਰਾ
ਨਾਕਾਬੰਦੀ ਕਿੱਥੇ ਸੀ, ਚੇਜ਼ਿੰਗ ਕਿੱਥੋਂ ਸ਼ੁਰੂ ਹੋਈ ਹੈ?
ਹਾਂ, ਇਹਦੇ ਵਿੱਚ ਦੋ ਦੋ ਸੋਫਿਸਟੀਕੇਟਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਆ ਤੇ ਉਹ ਉਹ ਵੀ ਅਸੀਂ ਅੱਗੇ ਦੇਖ ਰਹੇ ਹਾਂ ਕਿ ਉਹਨਾਂ ਦਾ ਸੋਰਸ ਕੀ ਸੀ, ਉਹ ਕਿਸ ਤਰ੍ਹਾਂ ਉਸ ਚੋਂ ਆਇਆ, ਉਹ ਸਾਰਾ ਇਸ ਵਿੱਚ ਆ ਰਿਹਾ।
ਕਿਹੜੇ ਹੈਗੇ ਨੇ? ਕਾਰਟੇਜ ਵਗੈਰਾ ਕਿੰਨੀਆਂ ਮਿਲੀਆਂ?
ਸੋ ਬੇਸਿਕਲੀ ਅਜੇ ਜਿੰਨਾ ਹੈ ਕਿ ਇਹਨਾਂ ਤੋਂ ਇਹਨਾਂ ਨੂੰ ਰਾਉਂਡ ਅਪ ਕਰਕੇ ਜੋ ਇਹਨਾਂ ਤੋਂ ਸਾਨੂੰ ਵੈਪਨ ਦੀ ਰਿਕਵਰੀ ਹੋਈ ਹੈ ਤੇ ਅੱਗੇ ਜੋ ਇਹਨਾਂ ਦੀ ਪੁੱਛਗਿੱਛ ਹੈਗੀ ਹੈ ਤੇ ਸਾਨੂੰ ਹੈ ਕਿ ਇਹਨਾਂ ਦਾ ਹੋਰ ਵੀ ਕੋਈ crime ਇਨ ਮਾਈਂਡ ਸੀਗਾ ਜਿਸ ਵਿੱਚ ਇਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀਗੇ, ਤੇ ਉਹ ਅੱਗੇ ਪੁੱਛਗਿੱਛ ਅਜੇ ਜਾਰੀ ਹੈ।
ਨਾਕਾਬੰਦੀ ਕਿੱਥੇ ਹੋਈ ਸੀਗੀ ਤੇ ਚੇਜ਼ ਕਿੱਥੋਂ ਹੋਈ?
ਮੈਮ, ਇੱਥੇ ਇਹਨਾਂ ਨੇ ਵਾਰਦਾਤ ਕਰਨੀ ਸੀ ਕੋਈ ਜਾਂ ਇਹਨਾਂ ਨੇ ਵਾਰਦਾਤ ਕਰਨੀ ਸੀ ਇਸ ਜਗ੍ਹਾ ਤੇ?
ਇਹਨਾਂ ਨੇ ਇਹਨਾਂ ਨੇ ਅੱਗੇ ਵੀ ਵਾਰਦਾਤ ਕਰਨੀ ਸੀ ਤੇ ਅਸੀਂ ਸਾਡੇ ਕੋਲ ਪਿਛਲੀ ਇਹਨਾਂ ਦਾ ਜੋ crime ਸੀ, ਉਸ ਦੀ ਇਨਫੋਰਮੇਸ਼ਨ ਸੀਗੀ ਤੇ ਇਹ ਸੀ ਕਿ ਇਹ ਕੁਝ ਸਾਡੇ ਏਰੀਆ ਦੇ ਵਿੱਚ ਕਈ ਦਿਨਾਂ ਤੋਂ ਘੁੰਮ ਫਿਰ ਰਹੇ ਹਨ। ਸੋ ਉਸ ਤੇ ਅਸੀਂ ਅ, ਕਰਕੇ ਅੱਜ ਇਹਨਾਂ ਨੂੰ ਇੱਕ ਬਰੀਫ ਚੇਜ਼ ਤੇ fire of exchange of fire ਤੋਂ ਬਾਅਦ ਇਹਨਾਂ ਨੂੰ ਇੱਥੇ ਐਪਰੀਹੈਂਡ ਕੀਤਾ ਤੇ ਅੱਗੇ ਇਹਨਾਂ ਦੇ ਨਾਲ ਪੁੱਛਗਿੱਛ ਜਾਰੀ ਹੈ। ਜੋ ਇਨਫੋਰਮੇਸ਼ਨ ਹੋਰ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਰਾਮਾ ਮੰਡੀ ਜਲੰਧਰ ਦੇ ਵਿੱਚ ਵੱਡੀ ਕਾਰਵਾਈ ਪੁਲਿਸ ਦੇਖਣ ਨੂੰ ਸਾਹਮਣੇ। ਸੁੱਚੀ ਪਿੰਡ ਸ਼ਮਸ਼ਾਨ ਘਾਟ ਦੇ ਵਿੱਚ ਇਨਕਾਊਂਟਰ ਹੋ ਰਿਹਾ ਇਸ ਵੇਲੇ ਜੀ, ਸਿੱਧੀਆਂ ਤਸਵੀਰਾਂ। ਦੱਸਿਆ ਜਾ ਰਿਹਾ ਹੈ ਕਿ ਸੋਨੂ ਖੱਤਰੀ ਗੈਂਗ ਦੇ ਦੋ ਗੁਰਗੇ ਜੋ ਕਿ ਰਾਮਾ ਮੰਡੀ ਦੇ ਵਿੱਚ ਵੱਡੀ ਵਾਰਦਾਤ ਕਰਨ ਨੂੰ ਫਿਰਦੇ ਸੀ, ਪੁਲਿਸ ਨੂੰ ਇਤਲਾਹ ਮਿਲੀ ਸੀ, ਗੁਪਤ ਸੂਚਨਾ ਸੀ ਇਹਨਾਂ ਦੇ ਕੋਲ, ਟਰੈਪ ਲਗਾਇਆ ਗਿਆ ਪੁਲਿਸ ਵੱਲੋਂ। ਇਹਨਾਂ ਗੁਰਗਿਆਂ ਦੇ ਨਾਮ ਸੁਖਵਿੰਦਰ ਤੇ ਹਰਪ੍ਰੀਤ ਨਿਕਲ ਕੇ ਸਾਹਮਣੇ ਆਏ ਆ। ਕਈ ਮਾਮਲਿਆਂ ਦੇ ਵਿੱਚ ਲੋੜੀਂਦੇ ਸੀ ਪੁਲਿਸ ਨੂੰ ਜੀ, ਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਪੁਲਿਸ ਵਾਲਿਆਂ ਦੇ ਕਤਲ ਮਾਮਲਾ ਇਹਨਾਂ ਤੇ ਦਰਜ ਆ। ਪੁਲਿਸ ਨੇ ਟਰੈਪ ਲਗਾ ਕੇ ਇਹਨਾਂ ਨੂੰ ਅੱਜ ਸੁੱਚੀ ਪਿੰਡ ਦੇ ਲਾਗੇ ਆ ਕੇ ਘੇਰਾ ਪਾਇਆ। ਸ਼ਮਸ਼ਾਨ ਘਾਟ ਦੇ ਲਾਗੇ ਪਹੁੰਚ ਕੇ ਇਹਨਾਂ ਗੁਰਗਿਆਂ ਵੱਲੋਂ ਪੁਲਿਸ ਤੇ ਜੋ ਫਾਇਰ ਕੀਤੇ ਗਏ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਬਦਮਾਸ਼ਾਂ ਤੇ ਪੰਦਰਾਂ ਤੋਂ ਵੀਹ ਫਾਇਰ ਕੀਤੇ। ਸੋਨੂ ਖੱਤਰੀ ਗੈਂਗ ਦੇ ਦੋਨੋਂ ਜੋ ਗੁਰਗੇ ਸੀ, ਇਸ ਐਨਕਾਊਂਟਰ ਦੇ ਵਿੱਚ, ਇਸ ਗੋਲੀਬਾਰੀ ਦੇ ਵਿੱਚ ਜ਼ਖਮੀ ਹੋ ਗਏ ਤੇ ਦੋਨਾਂ ਨੂੰ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਭਰਤੀ ਕਰਵਾਇਆ ਗਿਆ ਜੀ, ਜੇਰੇ ਇਲਾਜ।